ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭੜਥਾ। ਬੈਂਗਣ ਦਾ ਭੜਥਾ ਆਪਾਂ ਬਿਨਾਂ ਭੁੰਨੇ ਤੋਂ ਬੈਂਗਣ ਨੂੰ ਬੈਂਗਣ ਦਾ ਭੜਥਾ ਬਣਾ ਕੇ ਜਿਹੜਾ ਤਿਆਰ ਕਰਾਂਗੇ। ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਓ। ਤੇ ਹੁਣ ਆਪਾਂ ਬੈਂਗਣਾਂ ਨੂੰ ਇਸ ਤਰ੍ਹਾਂ ਕੱਟ ਲਵਾਂਗੇ, ਛਿਲਕ ਉਤਾਰ ਲਵਾਂਗੇ ਇਹਨਾਂ ਦੇ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਬੈਂਗਣ ਦਾ ਭੜਥਾ ਬਣਾ ਕੇ ਤਿਆਰ ਕਰਾਂਗੇ, ਭੁੰਨਣ ਦੀ ਬਿਲਕੁਲ ਲੋੜ ਨਹੀਂ। ਇਸ ਤਰ੍ਹਾਂ ਪਹਿਲਾਂ ਆਪਾਂ ਇਹਦਾ ਛਿਲਕਾ ਉਤਾਰ ਲਵਾਂਗੇ। ਸਾਰੇ ਬੈਂਗਣਾਂ ਦਾ ਛਿਲਕਾ ਇਸ ਤਰ੍ਹਾਂ ਆਪਾਂ ਉਤਾਰ ਲਵਾਂਗੇ। ਇਸ ਤਰ੍ਹਾਂ ਬਤਾਊਆਂ ਦੇ ਆਪਾਂ ਨੇ ਛਿਲਕਾ ਉਤਾਰ ਲਿਆ ਹੈ। ਸਾਰੇ ਹੀ ਬੈਂਗਣਾਂ ਨੂੰ ਆਪਾਂ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲਵਾਂਗੇ। ਇਸ ਤਰ੍ਹਾਂ ਸਾਰੇ ਬੈਂਗਣਾਂ ਨੂੰ ਆਪਾਂ ਨੇ ਕੱਟ ਕੇ ਤਿਆਰ ਕਰ ਲਿਆ ਹੈ ਤੇ ਇਹਨਾਂ ਦਾ ਹੁਣ ਆਪਾਂ ਭੜਥਾ ਬਣਾ ਕੇ ਕਰਾਂਗੇ ਤਿਆਰ। ਆਪਾਂ ਨੇ ਕੜਾਹੀ ਲਈ ਆ ਤੇ ਵੱਡੇ 3 ਚਮਚ ਪਾ ਦੇਵਾਂਗੇ ਆਪਾਂ ਤੇਲ ਦੇ। ਇੱਥੇ ਮੈਂ ਸਰ੍ਹੋਂ ਦਾ ਤੇਲ ਲਿਆ ਹੈ। ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਦੇ ਗਰਮ ਹੋਣ ਕੇ ਰੱਖੇ ਹੋਏ ਸੀ ਬੈਂਗਣ, ਉਹ ਪਾ ਦੇਵਾਂਗੇ। ਢੱਕ ਕੇ ਮੈਂ 2 ਮਿੰਟ ਤੱਕ ਇਹਨਾਂ ਨੂੰ ਪਕਾਇਆ ਹੈ ਤੇ 2 ਮਿੰਟ ਤੱਕ ਹੋਰ ਪਕਾ ਲਵਾਂਗੇ। 2 ਮਿੰਟ ਆਪਾਂ ਨੇ ਸੇਕ ਲਵਾ ਲਿਆ ਸੀ ਤੇ 2 ਮਿੰਟ ਹੋਰ ਸੇਕ ਲਵਾਉਣਾ ਹੈ ਵੀ ਚੰਗੀ ਤਰ੍ਹਾਂ ਨਰਮ ਹੋ ਜਾਣ। ਤੁਸੀਂ ਦੇਖ ਸਕਦੇ ਹੋ ਬੈਂਗਣਾਂ ਨੇ ਜਿਹੜਾ ਪਾਣੀ ਛੱਡ ਦਿੱਤਾ ਹੈ। ਥੋੜ੍ਹਾ ਜਿਹਾ 2 ਮਿੰਟ ਆਪਾਂ ਹੋਰ ਸੇਕ ਲਵਾਵਾਂਗੇ। ਬੈਂਗਣਾਂ ਨੂੰ ਪਕਾ ਲਿਆ ਹੈ ਆਪਾਂ ਨੇ ਤੇ ਇਹਨਾਂ ਨੂੰ ਢੱਕ ਕੇ ਸਾਈਡ 'ਤੇ ਰੱਖ ਦੇਵਾਂਗੇ ਤੇ ਹੁਣ ਆਪਾਂ ਤੜਕਾ ਤਿਆਰ ਕਰਾਂਗੇ। ਹੁਣ ਮੈਂ ਇੱਥੇ ਇੱਕ ਕੜਾਹੀ ਲਈ ਆ ਤੇ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਤੇਲ।
4 ਚਮਚ ਸਰੋਂ ਦਾ ਮੈਂ ਤੇਲ ਲਿੱਤਾ ਹੈ। ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਦੇ ਗਰਮ ਹੋਣ ਤੇ ਇਹਦੇ ਵਿੱਚ ਆਪਾਂ 1 ਚਮਚ ਜੀਰੇ ਦਾ ਪਾਵਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਅਦਰਕ ਤੇ ਲਸਣ, ਜਿਹੜਾ ਆਪਾਂ ਨੇ ਕੁੰਡੀ ਦੇ ਵਿੱਚ ਕੁੱਟ ਕੇ ਰੱਖਿਆ ਹੋਇਆ ਸੀ। ਇਸ ਤਰ੍ਹਾਂ ਮੈਂ 3 ਵੱਡੇ ਪਿਆਜ਼ ਬਰੀਕ ਕੱਟ ਕੇ ਰੱਖੇ ਹੋਏ ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਨੇ ਜ਼ਿਆਦਾ ਨਹੀਂ ਭੁੰਨਣਾ, ਇਹਨਾਂ ਨੂੰ ਥੋੜ੍ਹਾ ਜਿਹਾ ਹੀ ਭੁੰਨਣਾ ਹੈ, ਜ਼ਿਆਦਾ ਬਰਾਊਨ ਨਹੀਂ ਕਰਨਾ ਪਿਆਜ਼ਾਂ ਨੂੰ। ਬੈਂਗਣ ਦੇ ਭੜਥੇ ਦੇ ਵਿੱਚ ਜ਼ਿਆਦਾ ਪਿਆਜ਼ ਤੇ ਟਮਾਟਰ ਪਾਇਆ ਜਾਂਦਾ ਹੈ। ਇਹਦੇ ਨਾਲ ਹੀ ਬੈਂਗਣ ਦਾ ਭੜਥਾ ਜਿਹੜਾ ਆਪਣਾ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਪਿਆਜ਼ ਨੂੰ ਮੈਂ ਇੰਨਾ ਹੀ ਭੁੰਨਣਾ ਹੈ, ਜ਼ਿਆਦਾ ਆਪਾਂ ਨੇ ਨਹੀਂ ਇਹਨੂੰ ਬਰਾਊਨ ਕਰਨਾ। ਤੇ ਹੁਣ ਇਸ ਦੇ ਵਿੱਚ ਮੈਂ ਪੀਸ ਕੇ 3 ਟਮਾਟਰ ਲਏ ਆ, 1 ਚਮਚ ਨਮਕ ਦਾ, ਨਮਕ ਪਾਉਣ ਦੇ ਨਾਲ ਆਪਣੇ ਟਮਾਟਰ ਜਿਹੜੇ ਛੇਤੀ ਪੱਕ ਜਾਣਗੇ। ਤੁਸੀਂ ਬਰੀਕ ਕੱਟ ਕੇ ਵੀ ਟਮਾਟਰਾਂ ਨੂੰ ਪਾ ਸਕਦੇ ਹੋ, ਮੈਂ ਥੋੜ੍ਹਾ ਜਿਹਾ ਪੀਸ ਕੇ ਪਾਇਆ ਹੈ। ਕੁਝ ਮਸਾਲੇ ਐਡ ਕਰਾਂਗੇ, ਲਾਲ ਮਿਰਚ, ਹਲਦੀ, ਧਨੀਆ ਪਾਊਡਰ, ਗਰਮ ਮਸਾਲਾ। ਇਹ ਸੇਕ ਲਵਾਵਾਂਗੇ ਸਾਰੇ ਮਸਾਲਿਆਂ ਨੂੰ।
2 ਮਿੰਟ ਤੱਕ ਆਪਾਂ ਨੇ ਮਸਾਲਿਆਂ ਨੂੰ ਸੇਕ ਲਵਾ ਲਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਹਰੀਆਂ ਕੱਟੀਆਂ ਹੋਈਆਂ ਮਿਰਚਾਂ। 3 ਚਮਚ ਪਾਵਾਂਗੇ ਆਪਾਂ ਗਰਮ ਪਾਣੀ ਦੇ। ਪਾਣੀ ਪਾਉਣ ਦੇ ਨਾਲ ਆਪਾਂ ਮਸਾਲੇ ਚੰਗੀ ਤਰ੍ਹਾਂ ਪੱਕ ਗਏ ਨੇ ਤੇ ਹੁਣ ਆਪਾਂ ਜਿਹੜਾ ਮੈਸ਼ ਕੀਤਾ ਹੋਇਆ ਆਪਣਾ ਬੈਂਗਣ ਦਾ ਭੜਥਾ ਇਹਦੇ ਵਿੱਚ ਪਾ ਲਵਾਂਗੇ। ਪਾਣੀ ਪਾਉਣ ਦੇ ਨਾਲ ਜਿਹੜਾ ਇਹ ਸੌਫਟ ਬਣ ਕੇ ਤਿਆਰ ਹੋਏਗਾ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੜਕੇ ਦੇ ਵਿੱਚ ਭੜਥੇ ਨੂੰ। 5 ਮਿੰਟ ਤੱਕ ਆਪਾਂ ਸੇਕ ਲਵਾਵਾਂਗੇ। ਆਪਣਾ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੈ। ਬੈਂਗਣ ਦਾ ਭੜਥਾ ਆਪਣਾ ਬਣ ਕੇ ਤਿਆਰ ਆ। ਤੁਸੀਂ ਰੋਟੀ ਨਾਲ ਜਾਂ ਪਰੌਂਠੇ ਨਾਲ ਖਾ ਕੇ ਦੇਖਿਓ, ਬਹੁਤ ਹੀ ਟੇਸਟੀ ਆਪਾਂ ਨੇ ਭੜਥਾ ਬਣਾ ਕੇ ਤਿਆਰ ਕਰਿਆ ਹੈ। ਇਹਨੂੰ ਬਿਲਕੁਲ ਵੀ ਭੁੰਨਣੇ ਦੀ ਲੋੜ ਨਹੀਂ ਹੈ। ਇਸ ਤਰੀਕੇ ਨਾਲ ਇੱਕ ਵਾਰ ਤੁਸੀਂ ਜ਼ਰੂਰ ਭੜਥੇ ਨੂੰ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਆਪਣਾ ਭੜਥਾ ਬਣ ਕੇ ਤਿਆਰ ਹੋਇਆ ਹੈ। ਵਧੀਆ ਤਰੀਕੇ ਨਾਲ ਆਪਾਂ ਨੇ ਭੜਥੇ ਨੂੰ ਬਣਾ ਕੇ ਤਿਆਰ ਕੀਤਾ ਹੈ। ਪਲੀਜ਼ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਰੈਸਪੀ ਦੇਖਣ ਵਾਸਤੇ।